ਕੀ ਲਾਉਣ ਡੇ ਹੋ? ਹੈਂ? ਬਾਰਿਸ਼ ਆ ਗਈ। ਬਸ। ਟੁੱਟ ਜਾਏਗਾ। ਓਏ, ਨਾ ਕਰ, ਆ ਟੁੱਟ ਜਾਏਗਾ। ਉਹ ਚ ਉਹ ਚ ਨਹਾ ਲਓ, ਉਹ ਚ ਨਹਾਓ। ਨਹੀਂ ਠੰਡ ਲੱਗਦੀ ਯਾਰ, ਨਹਾਓ, ਫਿਰ ਤੁਹਾਨੂੰ ਟੌਫੀਆਂ ਲੈ ਕੇ ਦੇਵਾਂਗਾ। ਕਿੱਦਾਂ ਦਾ ਲੱਗਾ ਇੱਥੇ ਆ ਕੇ ਤੁਹਾਨੂੰ? ਕਿਆ ਕਿੱਦਾਂ ਦਾ ਫੀਲ ਹੋਇਆ, ਦੱਸੋ ਆਪਣੀ ਬੋਲੀ 'ਚ। वो ये वहाँ पे पाकिस्तान है उसके पार। ये पंजाब है ना, पंजाब, वो पाकिस्तान है उधर, वो सामने पाकिस्तान है। पता पाकिस्तान कौन है? पाकिस्तान।
हमको नहीं पता।
ਤੇ ਪੜ੍ਹਦੀ ਹੈ? ਕਿਹੜੀ ਕਲਾਸ 'ਚ?
ਪਹਿਲੀ ਚ।
ਏ ਬੀ ਸੀ ਆਉਂਦੀ? ਊੜਾ ਐੜਾ ਆਉਂਦਾ?
ਨਹੀਂ।
ਇੱਕ ਦੋ ਆਉਂਦਾ? ਕੁਛ ਤੇ ਆਉਂਦਾ ਕਿ ਸਭ ਕੁਝ ਜਾਂਦਾ ਹੀ ਹੈ? ਆਉਂਦਾ? ਕੀ ਜੋ ਆਉਂਦਾ ਉਹ ਸੁਣਾ ਚੱਲ। ਤੂੰ ਸੁਣਾ ਦੇ।
ਜਿੱਦਾਂ ਊਲਾ ਐਲਾ ਹੁੰਦਾ।
ਕਿੱਦਾਂ, ਕਿੱਦਾਂ, ਕਿੱਦਾਂ?
ਜਿੱਦਾਂ
ਕੀ ਹੁੰਦਾ?
ਜਿੱਦਾਂ ਊਲਾ ਐਲਾ ਹੁੰਦਾ।
ਚੁੱਪ, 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 ਚੁੱਪ। ਇੱਧਰ ਆ। ਕੀ ਹੁੰਦਾ? ਨਹੀਂ, ਮੇਰੀ ਗੱਲ ਮੰਨਣੀ ਤੂੰ, ਹੈ ਨਾ? ਕੀ ਹੁੰਦਾ ਵਾ?
ਜਿੱਦਾਂ ਊਲਾ ਐਲਾ ਹੁੰਦਾ।
ਹਾਂ, ਊਲਾ ਐਲਾ ਹੁੰਦਾ। ਦੱਸ ਓਏ, ਦੱਸ ਕੀ ਕਹਿਣ ਡਈ ਉਹ? ਬੋਲੋ। ਉਹ ਊਲਾ ਐਲਾ ਕਿੱਦਾਂ ਹੁੰਦਾ ਵਾ?
ਇੱਕ ਦੋ ਹੁੰਦਾ।
ਇੱਕ ਦੋ ਪਾਉਣਾ ਆਉਂਦਾ? ਪੁੱਤ, ਪੰਜਾਬੀ ਤੇ ਭੁੱਲ ਚੱਲੇ ਆ ਚੀਜ਼ਾਂ ਨੂੰ, ਤੁਸੀਂ ਹੀ ਪਾਉਣਾ ਵਾ ਹੁਣ ਅੱਗੇ, ਹੈ ਨਾ?
ਕਿੱਦਾਂ ਦੱਸੀ, ਕਿੱਦਾਂ ਊੜਾ ਐੜਾ ਕੀ? ਹੁਣ ਪੰਜਾਬ ਤੁਸੀਂ ਸਾਂਭਣਾ ਵਾ, ਹੈਨਾ?
ਮੈਂ ਤਾਂ ਵਿਆਹ ਤੇ
ਬਿਹਾਰ ਚੱਲ ਜਾਣਾ? ਕੀ ਕਰਨਾ ਉੱਥੇ ਜਾ ਕੇ? ਬੋਲ।
ਆਪਣੀ
ਤੇ ਪੰਜਾਬ ਵਧੀਆ ਨਹੀਂ ਲੱਗਦਾ? ਲੱਗਦਾ। ਕੀ ਵਧੀਆ ਲੱਗਦਾ ਪੰਜਾਬ ਦਾ? ਉੱਚੀ ਬੋਲਣਾ, ਮੈਨੂੰ ਸਮਝ ਨਹੀਂ ਆਉਣ ਡਿਆ। ਕੀ ਲੱਗਦਾ ਪੰਜਾਬ ਵਧੀਆ, ਕਿੱਦਾਂ ਲੱਗਦਾ? ਚੱਲ ਬਹਿ ਕੇ ਗੱਲ ਕਰਦੇ ਆਪਾਂ, ਹੈਨਾ? ਹਾਂਜੀ। ਦੱਸੋ ਕੋਈ ਪੰਜਾਬੀ ਬਾਰੇ ਗੱਲਬਾਤ ਕਰੋ ਕੋਈ। ਹੀ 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 ਪੰਜਾਬੀ ਬੋਲਣੀ ਨਹੀਂ ਆਉਂਦੀ?
ਇੱਕ ਹੁੰਦਾ।
ਇਸਕੋ ਆਉਂਦਾ?
ਹਾਂ।
ਅਰੇ ਇਸਕੋ ਬਤਾਓ। ਚੱਲ ਊੜਾ ਐੜਾ ਕੁਛ ਪੰਜਾਬੀ ਦਾ ਇੱਕ ਦੋ ਜਾਂ ਕੋਈ ਵੀ ਗੱਲ ਪੰਜਾਬੀ ਚ ਆਉਂਦੀ ਪੂਰੀ, ਉਹ ਦੱਸੋ। ਬਿਹਾਰੋਂ ਕਦੋਂ ਆਏ ਹੋ ਤੁਸੀਂ? ਕਿੱਡੇ ਕਿੱਡੇ ਹੋ ਜਦੋਂ ਬਿਹਾਰੋਂ ਆਏ ਹੋ? ਚਲੋ ਨਹਾ ਲਓ ਫਿਰ ਉੱਥੇ ਜਾ ਕੇ, ਉਹ ਮੋਟਰ ਚੱਲਣੀ, ਚਲੋ। ਹੀ ਹੀ ਹੀ। ਉਹ ਕਿਉਂ ਰੋਣ ਡਿਆ ਉੱਥੇ ਬਹਿ ਕੇ? ਉਹਨੂੰ ਆਵਾਜ਼ ਮਾਰ ਇੱਧਰ ਕਿ ਆ ਜਾ ਪੁੱਤ।
ਤੋਤਾ
ਕੀ ਨਾਂ ਉਹਦਾ? ਰੋਸ਼ਨ। ਹੂੰ, ਸਹੀ ਗੱਲ ਆ, ਰੋਸ਼ਨ ਹੀ ਉਹ। ਜਿਹਦਾ ਰੋਟੀ ਖਾਣ ਡੇ, ਉਹ ਬਹਿ ਕੇ ਰੋਈ ਜਾਣ ਡੇ, ਹਨਾ? ਆਵਾਜ਼ ਮਾਰ ਰੋਸ਼ਨ ਨੂੰ ਫਿਰ।
ਤੋਤਾ ਲੈ ਰੁਕਣਾ ਨਹੀਂ ਹੋ।
ਉਹ ਤੁਹਾਡੀ ਰੋਟੀ ਆ ਗਈ ਜੇ, ਉਹ ਰੋਟੀ ਫੜ ਲਿਆਓ ਉੱਥੋਂ, ਉਹ ਜਾਓ। ਜਾ ਰੋਟੀ ਫੜ ਲਿਆ, ਭੱਜ ਕੇ ਜਾਓ। ਚਲ ਆ ਜਾ। ਸਵੇਰੇ ਕਿੰਨੀ ਗਰਮੀ, ਹੁਣ ਮੌਸਮ ਬਦਲ ਗਿਆ, ਹਨਾ? ਮਸਤਾਨਾ ਮੌਸਮ, ਮਸਤਾਨਾ। ਇਸ ਪਾਕਿਸਤਾਨ ਬੜੀ ਦੂਰ। ਨਾ ਨਾ ਰੋਸ਼ਨ, ਨਾ ਨਾ ਪੁੱਤ, ਰੋਣਾ ਨਹੀਂ।
ਆ ਕਿਉਂ ਰੋਂਦਾ ਪਿਆ ਵਾ? ਹੋ ਰੋਸ਼ਨ, ਓ ਚਲੋ ਆਓ, ਰੋਟੀ ਫੜ ਕੇ ਲਿਆਓ, ਆਜੋ। ਓਏ ਭੱਜ। ਹਰ ਕੀ ਮਹਿਮਾ। ਹਾਂ, ਪਨੀਰੀ ਪੁੱਟਣ ਦੇ ਤੁਹਾਡੇ ਜੋਗੀ ਵੀ ਇੱਕੋ ਕਨਾਲ ਆ ਕੇ ਵਾਧਾ ਦੱਸ ਦੋ ਹਜੇ ਵੀ।
नेट पर मत छोड़ना।
ਉਹ ਨਹੀਂ ਨਹੀਂ, ਨੈਟ ਪੇ ਨਹੀਂ ਛੋੜਦਾ।
कहीं मत छोड़ना, क्यों वीडियो बहुत हम लोग का बुरा है।
ਕੌਣ?
ये मत छोड़ना कहीं।
मेरे हाथ में छोड़ूंगा कहाँ पे? नहीं नहीं छोड़ता।
आप लोग वीडियो बनाते हैं।
ਵੇਲਾ ਉਹ ਕਹਿੰਦੀ ਕਹਿੰਦੀ ਵੀਡੀਓ ਮਤ ਛੋੜਨਾ।